ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਇੱਕ ਨਾ ਨਰੂਲਾ ਅੰਕਲ ਆ, ਖਾਸ ਕਰਕੇ ਇੰਸਟਾਗ੍ਰਾਮ ਤੇ ਮੈਨੂੰ ਬਹੁਤ ਹਾਸਾ ਆਉਂਦਾ। ਉਹ ਬੰਦੇ ਨੇ ਆ ਥੱਲੇ ਫੋਟੋ ਆ, ਦੁਬਾਰਾ ਵਿਆਹ ਕਰਾਇਆ। ਦੁਬਾਰਾ ਵਿਆਹ ਕਰਾਇਆ ਮਤਲਬ ਇੱਕ ਤਾਂ ਐਨਵਰਸਰੀ ਹੁੰਦੀ ਆ, ਇੱਕ ਫੇਰ ਉਵੇਂ ਹੀ ਸਾਰਾ ਤਾਮਝਾਮ ਕਰਨਾ, ਤੇ ਉਹਦੇ ਵਿੱਚ A to Z ਆ, ਇੰਸਟਾਗ੍ਰਾਮਰ ਜਿੰਨੇ ਪੰਜਾਬੀ ਵਲੌਗਰ ਆ ਸਾਰੇ ਆਏ, ਮਗਰ ਦੰਦ ਕੱਢੀ ਜਾਂਦਾ, ਕੋਈ ਕੀ ਕਰੀ ਜਾਂਦਾ। ਮੈਂ ਗੱਲ ਮੇਨ ਇਹ ਕਰਨੀ ਚਾਹਣਾ ਵੀ ਕਈ ਹੁਣ ਇੱਥੇ ਭੇਡਾਂ ਵੀ ਆ ਜਾਣਗੀਆਂ ਵੀ ਕਿਸੇ ਦੀ ਜ਼ਿੰਦਗੀ ਨਾਲ ਤੈਨੂੰ ਕੀ, ਮੈਨੂੰ ਕਿਸੇ ਦੀ ਜ਼ਿੰਦਗੀ ਨਾਲ ਨਹੀਂਗਾ, ਪਰ ਜਦੋਂ ਯੂਥ ਉਹਨਾਂ ਨੂੰ ਵੇਂਹਦਾ ਤੇ ਯੂਥ ਵੀ ਉਧਰ ਨੂੰ ਜਾਊਗਾ ਨਾ। ਤੇ ਜੇ ਉਹੀ ਅੰਕਲ ਜਿੰਨੀ ਉਹਦੀ ਉਮਰ ਆ ਕੋਈ ਚੱਜ ਦਾ ਮੈਸੇਜ ਲਾ ਦੇ ਤਾਂ ਕਿੰਨੀ ਵਧੀਆ ਗੱਲ ਆ। ਉਹ ਕਹਿੰਦੇ ਹੁੰਦੇ ਨਾ ਵੀ ਇੱਕ ਬਚਪਨ ਹੁੰਦਾ, ਉਦੋਂ ਜਵਾਕ ਉਹੋ ਜਿਹੀਆਂ ਹਰਕਤਾਂ ਕਰਦਾ, ਫਿਰ ਬੰਦਾ ਜਦੋਂ ਬਜ਼ੁਰਗ ਹੋ ਜਾਂਦਾ ਉਦੋਂ ਬਚਪਨ ਵੀ ਬੱਚਿਆਂ ਵਾਲੀਆਂ ਹਰਕਤਾਂ ਕਰਨ ਲੱਗ ਜਾਂਦਾ। ਇਹ ਅੰਕਲ ਉਹ ਕਰਨ ਲੱਗ ਗਿਆ ਤੇ ਉਹੋ ਜਿਹੀ ਨਾਲ ਆਂਟੀ ਆ ਤੇ ਉਹੋ ਜਿਹੇ ਗਾਂਹ ਇਹਦੇ ਬੇਟਾ। ਚਲ ਉਹ ਤਾਂ ਮੰਨਿਆ ਜਵਾਨੀ, ਚੱਲ ਉਹ ਕਰੀ ਜਾਂਦੇ, ਪਰ ਅੰਕਲ ਤੂੰ ਇਹੀ ਚੀਜ਼ ਨੂੰ, ਇਹ ਨਹੀਂ ਤੈਨੂੰ ਕਹਿੰਦੇ ਤੂੰ ਵੀਡੀਓ ਨਾ ਪਾ, ਇਹ ਨਾ ਪਾ, ਪਰ ਇਹੀ ਚੀਜ਼ ਨੂੰ ਕਿਸ ਕਨਵਰਟ ਮਤਲਬ ਵੀ ਹੋਰ ਚੀਜ਼ ਕਰਨ ਲੱਗ ਜਾ ਯਾਰ। ਆਹ ਜੱਬੜੀਆਂ ਕਿਉਂ ਮਾਰਨੀਆਂ? ਇਹ ਤੂੰ ਆਹ ਉਮਰ ਦੇ ਵਿੱਚ ਚੰਗਾ ਲੱਗਦਾ ਅੰਕਲ ਯਾਰ? ਇਹੀ ਤੂੰ ਕਿਤੇ ਪੰਜਾਬ ਦੀਆਂ ਕੋਈ ਹੋਰ ਗੱਲ ਕਰਨ ਲੱਗ ਜੇ ਤਾਂ ਲੋਕ ਤੈਨੂੰ ਹਨਾ ਕਿੰਨਾ ਜ਼ਿਆਦਾ ਕਰਨ। ਤੇ ਹੁਣ ਲੋਕਾਂ ਨੂੰ ਤੈਨੂੰ ਮੈਂ ਕਮੈਂਟ ਪੜ੍ਹੇ, ਤੈਨੂੰ ਚੱਲ ਜਿਹੜੇ ਤੇਰੀਆਂ ਭੇਡਾਂ ਉਹ ਤਾਂ ਹੈਗੀਆਂ ਹੈਗੀਆਂ, ਪਰ ਦੂਜਿਆਂ ਨੇ ਤੈਨੂੰ ਲਾਹਣਤਾਂ ਹੀ ਪਾਈਆਂ। ਸੋ ਅੰਕਲ ਮਾੜਾ ਜਿਹਾ ਨਾ ਬੇਨਤੀ ਆ, ਚਲੋ ਛੋਟਾ ਸਮਝ ਕੇ ਗਲਤੀ ਮਾਫ ਕਰਿਓ ਕਰੋ, ਉਹੋ ਜਿਹਾ ਬੋਲਿਆ ਗਿਆ, ਪਰ ਆਹ ਚੀਜ਼ਾਂ ਅੰਕਲ ਯਾਰ ਹਾਸਾ ਜਿਹਾ ਆਉਂਦਾ, ਕੋਈ ਚੰਗੀਆਂ ਨਹੀਂ ਲੱਗਦੀਆਂ। ਤੇ ਜਿਹੜੇ ਨਾਲ ਉਹ ਵਲੌਗਰ ਵਲੂਗਰ ਆ ਜਿਹੜੇ ਨੱਚੀ ਨੁੱਚੀ ਉਹ ਚੀਜ਼ ਕਰੀ ਜਾਂਦੇ, ਉਹਨਾਂ ਦਾ ਤਾਂ ਚਲੋ ਨਾ ਹੀ ਹਨਾ। ਸੋ ਬੇਨਤੀ ਅੰਕਲ ਜੀ ਪ੍ਰਵਾਨ ਕਰਿਓ ਪਲੀਜ਼।